ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਭਾਬੀ, ਲੈ ਤਾਂ ਹੁਣ ਗੱਲਾਂ ਵੀ ਆਉਣ ਲੱਗ ਪਈਆਂ ਤੈਨੂੰ। ਭਾਬੀ ਨੂੰ ਵੀ ਹੁਣ ਮੱਖਣ ਲਗਾਉਣ ਲੱਗ ਪਿਆ। ਅਖੇ ਜੀ ਤੁਹਾਡੇ ਹੱਥ ਦੀ ਤਾਂ ਹਰ ਇੱਕ ਚੀਜ਼ ਵਧੀਆ ਹੁੰਦੀ ਆ। ਕਾਲਾ, ਨਹੀਂ ਭਾਬੀ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਮੇਰੀ ਪਸੰਦ ਦਾ ਬਣਾਉਣਾ ਹੀ ਹੈ ਨਾ ਤਾਂ ਮਾਂਹ ਦੀ ਦਾਲ ਦੇ ਨਾਲ ਬੂੰਦੀ ਵਾਲਾ ਖੱਟਾ ਬਣਾ ਲਓ। ਸੱਚੀ ਬਹੁਤ ਟਾਈਮ ਹੋ ਗਿਆ ਤੁਹਾਡੇ ਹੱਥ ਦਾ ਬਣਿਆ ਖਾਧੇ ਨੂੰ। ਘਰੇ ਭਾਬੀ ਬਣਾਉਂਦੀ ਤਾਂ ਹੈ, ਪਰ ਤੁਹਾਡੇ ਜਿੰਨਾ ਵਧੀਆ ਨਹੀਂ ਹੁੰਦਾ। ਭਾਬੀ, ਅੱਛਾ ਜੀ, ਚੱਲ ਆ ਜਾ ਫਿਰ ਕਿਚਨ 'ਚ ਮੇਰੀ ਹੈਲਪ ਕਰਵਾ ਦੇ। ਤੇਰਾ ਭਾਜੀ ਤਾਂ ਛੁੱਟੀ ਵਾਲੇ ਦਿਨ ਟੀ ਵੀ ਅੱਗੇ ਹੀ ਨਹੀਂ ਹਿਲਦਾ। ਗੁਰਨਾਮ, ਕੋਈ ਨਹੀਂ ਕੋਈ ਨਹੀਂ, ਕਰ ਲਓ ਕਰ ਲਓ ਮੇਰੀ ਚੁਗਲੀਆਂ, ਇੰਨੇ ਦਿਨਾਂ ਬਾਅਦ ਮਿਲਿਆ ਹੈ ਨਾ ਕੋਈ ਕਰਨ ਨੂੰ। ਕਾਲਾ ਕਿਚਨ 'ਚ ਜਾ ਕੇ ਭਾਬੀ ਨਾਲ ਕੰਮ ਕਰਵਾਉਣ ਲੱਗ ਪਿਆ। ਦੇਖਦੇ ਹੀ ਦੇਖਦੇ ਖਾਣਾ ਵੀ ਬਣ ਕੇ ਤਿਆਰ ਹੋ ਗਿਆ ਤੇ ਭਾਬੀ ਨੇ ਕਾਲੇ ਨੂੰ ਬਾਹਰ ਜਾ ਕੇ ਟੇਬਲ 'ਤੇ ਖਾਣਾ ਲਗਾਉਣ ਲਈ ਉਹ ਫਿਰ ਵੀਰੇ ਨੂੰ ਬੁਲਾਉਣ ਚਲਾ ਗਿਆ ਤੇ ਉਹ ਆ ਕੇ ਦੋਵੇਂ ਫਿਰ ਟੇਬਲ 'ਤੇ ਬੈਠ ਗਏ। ਭਾਬੀ ਆ ਕੇ ਉਹਨਾਂ ਨੂੰ ਦਾਲ ਸਬਜ਼ੀ ਤੇ ਫੁਲਕੇ ਥਾਲੀ 'ਚ ਰੱਖਦਿਆਂ ਹੋਇਆਂ ਨਾਲ ਵਾਲੀ ਕੁਰਸੀ 'ਤੇ ਬੈਠਦਿਆਂ ਹੋਇਆਂ ਕਹਿਣ ਲੱਗੀ, ਕੁਲਵੀਰ ਹੁਣ ਕਰੋ ਖਾਣਾ ਸ਼ੁਰੂ, ਕਿਸ ਦਾ ਇੰਤਜ਼ਾਰ ਕਰ ਰਿਹਾ ਹੈ? ਕਾਲਾ ਪਹਿਲੀ ਬੁਰਕੀ ਮੂੰਹ 'ਚ ਪਾਉਂਦਿਆਂ ਹੀ, ਵਾਹ ਭਾਬੀ ਵਾਹ, ਤੁਹਾਡੇ ਹੱਥਾਂ 'ਚ ਪਤਾ ਨਹੀਂ ਕਿਹੜਾ ਜਾਦੂ ਏ, ਜਦ ਵੀ ਕੁਝ ਬਣਾਉਂਦੇ ਹੋ ਕਮਾਲ ਹੀ ਕਰ ਦਿੰਦੇ ਹੋ। ਅੱਜ ਤੇ ਬਾਹਲੀ ਹੀ ਸਵਾਦ ਆ ਦਾਲ। ਗੁਰਨਾਮ, ਸੱਚੀ ਹੋਈ, ਅੱਜ ਤਾਂ ਕੁਝ ਜ਼ਿਆਦਾ ਹੀ ਸਵਾਦ ਬਣੀ ਆ ਦਾਲ ਤੇ, ਸਾਨੂੰ ਤੇ ਕਦੇ ਨਹੀਂ ਖਵਾਈ ਇੰਨੀ ਸਵਾਦ ਬਣਾ ਕੇ। ਭਾਬੀ, ਬਸ ਤੁਹਾਡੀ ਹੀ ਕਮੀ ਸੀ ਨਾ, ਅੱਗੇ ਤਾਂ ਜਿਵੇਂ ਮੈਂ ਕੱਚੀ ਦਾਲ ਨਾਲ ਹੀ ਰੋਟੀ ਦਿੰਦੀ ਹਾਂ ਤੁਹਾਨੂੰ, ਤੇ ਤੂੰ ਕੁਲਵੀਰ ਇੰਨੇ ਵੀ ਮਸਕੇ ਨਾ ਲਾ ਭਾਬੀ ਨੂੰ, ਜੇ ਇੰਨੀ ਹੀ ਸਵਾਦ ਲੱਗੀ ਤਾਂ ਪੈਕ ਕਰ ਦਿੰਦੀ ਹਾਂ, ਜਾਣ ਲੱਗਾ ਨਾਲ ਲੈ ਜਾਈਂ। ਕਾਲਾ, ਲੈ ਭਾਬੀ ਕਿੱਥੇ ਇੰਨੀ ਖੇਚਲ ਕਰੋਗੇ, ਰਹਿਣ ਦਿਓ, ਵੈਸੇ ਵੀ ਜੇ ਘਰ ਲੈ ਗਿਆ ਤਾਂ ਭਾਬੀ ਨੂੰ ਝੱਟ ਪਤਾ ਲੱਗ ਜਾਣਾ ਆ ਦਾਲ ਦੀ ਖੁਸ਼ਬੂ ਤੋਂ ਕਿ ਮੈਂ ਤਾਂ ਕੰਮ ਦਾ ਵੀ ਝੂਠਾ ਮੂਠਾ ਬਹਾਨਾ ਲਾ ਕੇ ਤੁਹਾਡੇ ਕੋਲ ਆਇਆ ਸੀ ਗੱਲ ਕਰਨ ਲਈ। ਗੁਰਨਾਮ, ਅੱਛਾ ਕੁਲਵੀਰ, ਮੈਂ ਬਾਈ ਨਾਲ ਗੱਲ ਕਰ ਲਈ ਸੀ ਫੋਨ 'ਤੇ, ਉਹ ਤਾਂ ਖੁਸ਼ ਹੀ ਬਹੁਤ ਹੋਈ ਮੇਰੀ ਗੱਲ ਸੁਣ ਕੇ। ਤੂੰ ਨਾ ਘਰ ਜਾ ਕੇ ਪਹਿਲਾਂ ਉਹਨਾਂ ਨੂੰ ਮਿਲੀਂ, ਕੋਈ ਜ਼ਰੂਰੀ ਗੱਲ ਕਰਨੀ ਆ ਉਹਨਾਂ ਨੇ ਤੇਰੇ ਨਾਲ। ਸ਼ਾਮ ਨੂੰ ਜਦ ਕਾਲਾ ਘਰ ਨੂੰ ਜਾਣ ਲੱਗਾ ਤਾਂ ਭਾਬੀ ਨੇ ਕਾਲੇ ਨੂੰ ਕੱਪੜਿਆਂ ਵਾਲਾ ਲਿਫਾਫਾ ਫੜਾਉਂਦਿਆਂ ਕਿਹਾ, ਮੈਂ ਤਾਂ ਬਹੁਤ ਟਾਈਮ ਦੇ ਤੇਰੇ ਲਈ ਕੱਪੜੇ ਲੈ ਕੇ ਰੱਖੇ ਸਨ, ਪਰ ਕਦੇ ਆ ਹੀ ਨਹੀਂ ਹੋਇਆ ਤੈਨੂੰ ਮਿਲਣ ਲਈ। ਹੁਣ ਜਦ ਤੇਰੀ ਤੇ ਹਰਲੀਨ ਦੀ ਮੰਗਣੀ ਹੋਏਗੀ ਨਾ, ਉਸ ਦਿਨ ਪਹਿਨੀਂ ਇਹ ਕੱਪੜੇ ਤੂੰ। ਅਸੀਂ ਵੀ ਜਲਦੀ ਹੀ ਆ ਰਹੇ ਹਾਂ ਪਿੰਡ ਤੇਰਾ ਤੇ ਹਰਲੀਨ ਦਾ ਰਿਸ਼ਤਾ ਪੱਕਾ ਕਰਨ ਲਈ।
ਕਾਲੇ ਨੇ ਖੁਸ਼ੀ-ਖੁਸ਼ੀ ਦੋਵਾਂ ਦੇ ਪੈਰੀਂ ਹੱਥ ਲਾਇਆ ਤੇ ਉਸ ਦਾ ਭਰਾ ਉਸ ਨੂੰ ਬੱਸ ਅੱਡੇ ਨੂੰ ਛੱਡਣ ਚਲਾ ਗਿਆ। ਸ਼ਾਮ ਨੂੰ ਸੂਰਜ ਢਲ ਰਿਹਾ ਸੀ ਜਦ ਕਾਲਾ ਘਰ ਪਹੁੰਚਿਆ ਤਾਂ ਉਹ ਬਾਹਰ ਗਲੀ 'ਚ ਹੀ ਸੀ। ਉਸ ਨੂੰ ਚਰਨੋਂ ਭਾਬੀ ਦੀ ਉੱਚੀ-ਉੱਚੀ ਰੌਲਾ ਪਾਉਣ ਦੀ ਆਵਾਜ਼ ਸੁਣਾਈ ਦਿੱਤੀ ਤੇ ਜਦ ਉਸਨੇ ਦਰਵਾਜ਼ਾ ਖੋਲ੍ਹ ਅੰਦਰ ਵੜਿਆ ਤਾਂ ਭਾਬੀ ਗੁੱਸੇ 'ਚ ਉਸ ਵੱਲ ਦੇਖਦਿਆਂ ਕਹਿਣ ਲੱਗੀ, ਲਓ ਆ ਗਏ ਲਾਟ ਸਾਹਿਬ ਮਸਤੀਆਂ ਮਾਰਦੇ ਹੋਏ। ਨਾ ਕਿੱਥੇ ਉਜੜਿਆ ਸੀ ਤੂੰ ਸਵੇਰ ਦਾ? ਡੰਗਰ ਵੱਛੇ ਦਾ ਕੋਈ ਫਿਕਰ ਹੈ ਕਿ ਨਹੀਂ? ਕਾਲਾ, ਭਾਬੀ ਉਹ ਸ਼ਹਿਰ ਕੋਈ ਕੰਮ ਸੀ, ਉਹੀ ਕਰਨ ਗਿਆ ਸੀ। ਚਰਨੋਂ, ਨਾ ਚੌਰਿਆ, ਹੁਣ ਤੂੰ ਮੈਨੂੰ ਝੂਠ ਵੀ ਬੋਲਣ ਲੱਗ ਪਿਆ ਏ? ਇੰਨੇ ਖੰਭ ਨਿਕਲ ਆਏ ਨੇ ਤੇਰੇ, ਸਿੱਧਾ ਕਿਉਂ ਨਹੀਂ ਕਹਿੰਦਾ ਉਸ ਸ਼ਹਿਰਨ ਦੀ ਚੌਂਕੀ ਭਰਨ ਗਿਆ ਸੀ? ਉਹ ਹੀ ਸਿਖਾਉਂਦੀ ਆ ਨਾ ਤੈਨੂੰ ਇਹ ਸਭ। ਚੰਦਰੀ ਪਹਿਲਾਂ ਹੀ ਇੱਕ ਨੂੰ ਪੱਟ ਕੇ ਸ਼ਹਿਰ ਲੈ ਗਈ, ਹੁਣ ਇਹ ਦੂਜੀ ਆ ਗਈ ਤੈਨੂੰ ਪੱਟਣ ਲਈ। ਨਾ ਮੈਨੂੰ ਤਾਂ ਸਮਝ ਨਹੀਂ ਆਉਂਦਾ ਤੇਰੇ ਬਿੱਜੂ ਜਿਹੇ ਨੂੰ ਅਜਿਹਾ ਕੀ ਦੇਖ ਲਿਆ ਉਸਨੇ ਜੋ ਤੈਨੂੰ ਪਸੰਦ ਕਰ ਲਿਆ। ਪਹਿਲਾਂ ਜਦ ਉਹ ਦੂਜੀ ਇੱਥੇ ਸੀ ਨਾ ਤਾਂ ਉਦੋਂ ਕਦੇ ਚੰਦਰੀ ਨੇ ਮੈਨੂੰ ਸੁੱਖ ਦਾ ਸਾਹ ਲੈਣ ਦਿੱਤਾ ਨਹੀਂ। ਹੁਣ ਉੱਥੇ ਜਾ ਕੇ ਵੀ ਇਸ ਨਜ਼ਰ ਵੱਟੂ ਜਿਹੇ ਨੂੰ ਆਪਣੇ ਮਗਰ ਲਾ ਲਿਆ ਆ। ਨਾ ਮੈਂ ਪਾਗਲ ਹਾਂ ਜੋ ਤੇਰੇ ਪਿੱਛੇ ਇੰਨੇ ਚਿਰ ਦੀ ਰਿਸ਼ਤਾ ਲੈ ਕੇ ਘੁੰਮ ਰਹੀ ਹਾਂ। ਤੂੰ ਮੈਨੂੰ ਤਾਂ ਕੋਈ ਹੱਥ ਪੱਲਾ ਨਹੀਂ ਫੜਾਇਆ ਤੇ ਤਾਈ ਦੀ ਇੱਕ ਵਾਰੀ ਹੀ ਕਹਿਣ 'ਤੇ ਉਸ ਦੀ ਕੁੱਛੜ ਚੜ੍ਹ ਕੇ ਬੈਠ ਗਿਆ ਵੇ। ਅਕਲ ਨੂੰ ਹੱਥ ਮਾਰ ਕੁਝ। ਗੱਲ ਸੁਣ ਲਾ ਮੇਰੀ ਕੰਨ ਖੋਲ੍ਹ ਕੇ, ਆਹ ਜਿਹੜੀ ਤੁਸੀਂ ਆਪਸ 'ਚ ਰਲ ਮਿਲ ਖਿਚੜੀ ਪਕਾ ਰਹੇ ਹੋ ਨਾ, ਮੈਂ ਨਹੀਂ ਪੱਕਣ ਦੇਣੀ। ਸਮਝ ਆਈ ਗੱਲ ਮੇਰੀ? ਹਰਨਾਮ ਕੋਲ ਖੜ੍ਹਾ ਉਸ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਚਰਨੋਂ ਕਿਸੇ ਦੀ ਸੁਣੇ ਤਾਂ ਹੀ, ਉਹ ਤਾਂ ਬਸ ਬੋਲੀ ਜਾ ਰਹੀ ਸੀ ਜੋ ਮੂੰਹ ਵਿੱਚ ਆਇਆ। ਕਾਲਾ ਭਰੇ ਮਨ ਨਾਲ ਜਿਸ ਪੈਰੀਂ ਅੰਦਰ ਆਇਆ ਸੀ, ਉਸੇ ਪੈਰੀਂ ਬਾਹਰ ਵੱਲ ਨੂੰ ਤੁਰ ਪਿਆ। ਚਰਨੋਂ, ਨਾ ਹੁਣ ਕਿੱਧਰ ਨੂੰ ਬੂਥਾ ਚੱਕ ਲਿਆ ਆ? ਆਪਣੀ ਨਵੀਂ ਮਾਂ ਦੇ ਸਿਰਹਾਣੇ ਨਾ ਜਾ ਕੇ ਬੈਠ ਜਾਈਂ, ਮੱਝਾਂ ਧਾਰਾਂ ਚੋਣ ਤੋਂ ਖੜ੍ਹੀਆਂ ਨੇ। ਇਸ ਤੋਂ ਪਹਿਲਾਂ ਉਹ ਕੁਝ ਹੋਰ ਬੋਲਦੀ, ਹਰਨਾਮ ਉਸ ਨੂੰ ਜ਼ਬਰਦਸਤੀ ਅੰਦਰ ਲੈ ਗਿਆ। ਕਾਲਾ ਅੱਜ ਬੜੇ ਹੀ ਦੁਖੀ ਮਨ ਨਾਲ ਹੰਝੂਆਂ ਨਾਲ ਭਿੱਜੀਆਂ ਅੱਖਾਂ ਲੈ ਕੇ ਘਰੋਂ ਨਿਕਲਿਆ ਤੇ ਡੰਗਰਾਂ ਵਾਲੇ ਘਰ ਨੂੰ ਤੁਰ ਪਿਆ। ਭਾਬੀ ਦੀਆਂ ਕਹੀਆਂ ਗੱਲਾਂ ਅੱਜ ਉਸ ਦੇ ਦਿਲ ਦੇ ਆਰ ਪਾਰ ਹੋ ਗਈਆਂ ਸਨ। ਮਗਰ ਹੀ ਉਸ ਦੇ ਹਰਨਾਮ ਉਸ ਨੂੰ ਆਵਾਜ਼ਾਂ ਮਾਰਦਾ ਭੱਜਿਆ ਆਇਆ, ਪਰ ਉਦੋਂ ਤੱਕ ਉਹ ਆਪਣੇ ਘਰ ਦੇ ਅੰਦਰ ਪਹੁੰਚ ਚੁੱਕਾ ਸੀ। ਹਰਨਾਮ ਅੰਦਰ ਆਇਆ ਤਾਂ ਕਾਲਾ ਬੈਠਾ ਮੰਜੇ 'ਤੇ ਰੋ ਰਿਹਾ ਸੀ। ਹਰਨਾਮ ਉਸਦੇ ਕੋਲ ਆ ਕੇ ਬੈਠ ਗਿਆ ਤੇ ਕਹਿਣ ਲੱਗਾ, ਓ ਯਾਰ ਤੂੰ ਕਮਾਲ ਕਰਦਾ ਆ, ਆਪਣੀ ਭਾਬੀ ਦੀਆਂ ਗੱਲਾਂ ਸੁਣ ਕੇ ਰੋਣ ਲੱਗ ਪਿਆ ਏਂ। ਤੈਨੂੰ ਪਤਾ ਤਾਂ ਹੈ ਉਸ ਦਾ ਸੁਭਾਅ ਹੀ ਕੱਬਾ ਆ। ਬੋਲਣ ਲੱਗੇ ਉਹ ਅੱਗਾ ਪਿੱਛਾ ਨਹੀਂ ਦੇਖਦੀ, ਜੋ ਮੂੰਹ ਆਉਂਦਾ ਹੈ ਬਸ ਠਾਹ ਦੇਣੇ ਅਗਲੇ ਦੇ ਸੋਟਾ ਮਾਰਦੀ ਆ।
ਓਏ ਕਾਲੇ ਵੀਰ, ਮੇਰੇ ਰੋਣਾ ਬੰਦ ਕਰ ਯਾਰ, ਮੇਰੇ ਤੋਂ ਨਹੀਂ ਦੇਖਿਆ ਜਾਂਦਾ ਤੂੰ ਇੱਦਾਂ ਰੋਂਦਾ। ਇੱਕ ਵਾਰੀ ਮੇਰੇ ਵੱਲ ਦੇਖ ਤੇ ਦੱਸ ਤੈਨੂੰ ਕੀ ਚਾਹੀਦਾ ਆ, ਮੈਂ ਤੇਰੇ ਨਾਲ ਆਂ। ਕਾਲਾ, ਵੀਰੇ ਪਹਿਲੀ ਵਾਰੀ ਕੋਈ ਮਿਲਿਆ ਹੈ ਮੈਨੂੰ ਜਿਸ ਨੇ ਮੈਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ ਤੇ ਮੈਨੂੰ ਵੀ ਹੁਣ ਲੱਗਣ ਲੱਗਾ ਹੈ ਕਿ ਕੋਈ ਮੇਰਾ ਵੀ ਆ ਆਪਣਾ, ਜੋ ਦਿਲੋਂ ਮੈਨੂੰ ਪਿਆਰ ਕਰਦਾ ਹੈ, ਜਿਸ ਨੂੰ ਮੇਰੇ ਰੰਗ ਰੂਪ ਨਾਲ ਕੋਈ ਫਰਕ ਨਹੀਂ ਪੈਂਦਾ। ਹਰਲੀਨ ਹੀ ਉਹ ਇਨਸਾਨ ਆ ਜਿਸ ਨੇ ਮੇਰਾ ਦਿਲ ਦੇਖ ਕੇ ਪਿਆਰ ਕੀਤਾ ਹੈ। ਉਸਨੇ ਬਾਕੀ ਲੋਕਾਂ ਵਾਂਗ ਮੇਰੇ ਰੰਗ ਨੂੰ ਦੇਖ ਕੇ ਮੇਰਾ ਮਜ਼ਾਕ ਬਣਾਇਆ ਤੇ ਹੁਣ ਭਾਬੀ ਕਹਿੰਦੀ ਆ ਉਸਨੇ ਹਰਲੀਨ ਨੂੰ ਵੀ ਮੇਰੇ ਤੋਂ ਦੂਰ ਕਰ ਦੇਣਾ ਹੈ। ਕਿਉਂ, ਮੈਂ ਕੀ ਵਿਗਾੜਿਆ ਹੈ ਉਹਨਾਂ ਦਾ ਜੋ ਉਹ ਇੱਦਾਂ ਕਰ ਰਹੇ ਨੇ ਮੇਰੇ ਨਾਲ? ਤੁਸੀਂ ਉਹਨਾਂ ਨੂੰ ਸਮਝਾਓ ਨਾ ਕਿ ਮੈਨੂੰ ਕੁਝ ਨਹੀਂ ਚਾਹੀਦਾ, ਨਾ ਜ਼ਮੀਨ 'ਚੋਂ ਹਿੱਸਾ, ਨਾ ਹੀ ਘਰ, ਪਰ ਹਰਲੀਨ ਨੂੰ ਦੂਰ ਨਾ ਕਰਨ ਮੇਰੇ ਤੋਂ, ਉਹ ਬਹੁਤ ਚੰਗੀ ਏ। ਕਹਿ ਕੇ ਉਹ ਫਿਰ ਫਿਸ ਪਿਆ। ਹਰਨਾਮ ਉਹਨੂੰ ਚੁੱਪ ਕਰਵਾਉਂਦੇ ਹੋਏ, ਕਾਲੇ ਚੱਲ ਉੱਠ, ਚੱਲ ਮੇਰੇ ਨਾਲ। ਕਾਲਾ ਅੱਖਾਂ ਸਾਫ਼ ਕਰਦਾ ਹੋਇਆ, ਕਿੱਥੇ ਜਾਣਾ ਵੀਰੇ? ਤੁਸੀਂ ਜਾਓ, ਮੈਂ ਕਿਤੇ ਨਹੀਂ ਜਾਣਾ, ਮੇਰਾ ਨਹੀਂ ਦਿਲ ਕਰਦਾ ਕਿਤੇ ਵੀ ਜਾਣ ਨੂੰ। ਜਦ ਕਾਲੇ ਨੂੰ ਕਾਫੀ ਵਾਰੀ ਕਹਿਣ 'ਤੇ ਵੀ ਉਹ ਨਾ ਮੰਨਿਆ ਤਾਂ ਹਰਨਾਮ ਨੇ ਬਾਲਟੀ ਚੁੱਕ ਕੇ ਧਾਰਾਂ ਕੱਢਣ ਤੁਰ ਪਿਆ। ਅੱਜ ਕਾਲਾ ਰੋਟੀ ਖਾਣ ਨਹੀਂ ਆਇਆ ਘਰ। ਹਰਨਾਮ ਨੇ ਰੋਟੀ ਖਾਂਦਿਆਂ ਚਰਨੋਂ ਤੋਂ ਪੁੱਛਿਆ। ਚਰਨੋਂ, ਨਾ ਮੈਨੂੰ ਕੀ ਪਤਾ, ਮੈਂ ਕਿਹੜਾ ਉਸਦੀ ਪੀਏ ਲੱਗੀ ਹਾਂ। ਆ ਜਾਊ ਮੂੰਹ ਚੱਕ ਕੇ ਆਪੇ ਜਦ ਢਿੱਡ 'ਚ ਚੂਹੇ ਛਾਲਾਂ ਮਾਰਨਗੇ। ਹਰਨਾਮ ਨੇ ਰੋਟੀ ਖਾਧੀ ਤੇ ਕਾਲੇ ਲਈ ਰੋਟੀ ਪੂਣੀ 'ਚ ਬੰਨ੍ਹ ਕੇ ਤੁਰ ਪਿਆ ਕਾਲੇ ਵੱਲ ਨੂੰ ਉਸ ਨੂੰ ਦੇਣ ਲਈ। ਜਦ ਉਸਨੇ ਜਾ ਕੇ ਦੇਖਿਆ ਤਾਂ ਕਾਲਾ ਸੁੱਤਾ ਪਿਆ ਸੀ। ਹਰਨਾਮ, ਕਾਲੇ, ਓ ਕਾਲੇ, ਉੱਠ ਮੇਰੇ ਵੀਰ, ਰੋਟੀ ਖਾ ਲਾ, ਠੰਡੀ ਹੋ ਜਾਣੀ ਆ ਨਹੀਂ ਤਾਂ। ਕਾਲਾ ਉੱਠਿਆ ਤੇ ਰੋਟੀ ਫੜ ਕੇ ਮੰਜੇ 'ਤੇ ਰੱਖਦਾ ਹੋਇਆ ਬੋਲਿਆ, ਮੈਂ ਠਹਿਰ ਕੇ ਖਾਊਂ, ਹਲੇ ਭੁੱਖ ਨਹੀਂ ਆ। ਹਰਨਾਮ, ਉਹ ਤੂੰ ਹਲੇ ਵੀ ਚਰਨੋਂ ਦੀਆਂ ਗੱਲਾਂ ਨੂੰ ਲੈ ਕੇ ਦੁਖੀ ਆ? ਤੈਨੂੰ ਪਤਾ ਤਾਂ ਹੈ ਉਹ ਮੂੰਹ ਫੱਟ ਆ, ਅਵਾ ਤਵਾ ਬੋਲਦੀ ਰਹਿੰਦੀ ਆ। ਦੁਪਹਿਰ ਦੀ ਤੂੰ ਰੋਟੀ ਖਾਧੀ ਆ, ਸ਼ਾਮ ਹੋ ਗਈ ਆ, ਅਖੇ ਹਲੇ ਮੈਨੂੰ ਭੁੱਖ ਨਹੀਂ। ਕਾਲਾ, ਨਹੀਂ ਵੀਰੇ, ਉਹ ਗੱਲ ਨਹੀਂ, ਮੈਨੂੰ ਹਾਲੇ ਸੱਚੀ ਭੁੱਖ ਨਹੀਂ, ਮੈਂ ਬਾਅਦ 'ਚ ਖਾ ਲਵਾਂਗਾ। ਹਰਨਾਮ ਸਵੇਰੇ ਜਲਦੀ ਦੇ ਚੱਕਰ 'ਚ ਕਾਲੇ ਨੂੰ ਮਿਲੇ ਬਿਨਾਂ ਹੀ ਖਾਦ ਤੇ ਬੀਜ ਲੈਣ ਲਈ ਸ਼ਹਿਰ ਨੂੰ ਨਿਕਲ ਗਿਆ ਤੇ ਦੁਪਹਿਰੇ ਜਦ ਉਹਨਾਂ ਦਾ ਸੀਰੀ ਟਰੈਕਟਰ ਲੈ ਕੇ ਘਰ ਆਇਆ ਤਾਂ ਉਸਨੇ ਪੁੱਛਿਆ ਕਿ ਬਾਈ ਕਿੱਥੇ ਆ? ਤਾਂ ਉਹ ਕਹਿੰਦਾ ਕਿ ਉਹ ਤਾਂ ਪਿੰਡ 'ਚ ਕੋਈ ਕੰਮ ਗਏ ਆ। ਤੇ ਫਿਰ ਕਾਲੇ ਨੇ ਨਾਲ ਲੱਗ ਕੇ ਖਾਦ ਲਾਹ ਕੇ ਅੰਦਰ ਰਖਵਾਈ ਤੇ ਉਹ ਆਪ ਖੇਤ ਗੇੜਾ ਮਾਰਨ ਚਲਾ ਗਿਆ। ਉਸਦੇ ਜਾਣ ਮਗਰੋਂ ਹਰਨਾਮ ਘਰ ਆਇਆ ਤਾਂ ਮੰਜੇ 'ਤੇ ਰਾਤ ਦੀਆਂ ਪਈਆਂ ਉੱਦਾਂ ਹੀ ਪਈਆਂ ਰੋਟੀਆਂ ਦੇਖੀਆਂ ਤਾਂ ਉਹ ਸਿੱਧਾ ਤਾਈ ਕੋਲ ਗਿਆ ਤੇ ਸਾਰੀ ਗੱਲ ਜਾ ਕੇ ਤਾਈ ਨੂੰ ਸੁਣਾਈ ਕਿ ਕੱਲ੍ਹ ਜਦ ਉਹ ਦੁਪਹਿਰੇ ਤੁਹਾਡੇ ਘਰ ਆਇਆ ਸੀ ਤਾਂ ਚਰਨੋਂ ਵੀ ਮੇਰੇ ਮਗਰ ਹੀ ਸੂਹਾਂ ਲੈਂਦੀ ਪਹੁੰਚ ਗਈ ਸੀ ਤੇ ਉਦੋਂ ਦਾ ਉਸਨੇ ਘਰ ਕਲੇਸ਼ ਪਾਇਆ ਆ ਕਿ ਮੈਂ ਨਹੀਂ ਇਹ ਰਿਸ਼ਤਾ ਹੋਣ ਦੇਣਾ। ਦੇਖ ਲਓ ਕੱਲ੍ਹ ਦਾ ਉਹ ਨਾ ਘਰ ਵੀ ਨਹੀਂ ਆਇਆ ਤੇ ਨਾ ਹੀ ਉਸਨੇ ਰੋਟੀ ਖਾਧੀ, ਉਵੇਂ ਹੀ ਤੁਰਿਆ ਫਿਰਦਾ ਆ।
ਹੁਣ ਵੀ ਪਤਾ ਨਹੀਂ ਕਿੱਥੇ ਆ ਗਿਆ। ਤੇ ਜਿੱਥੇ ਤੱਕ ਰਹੀ ਕਾਲੇ ਦੇ ਰਿਸ਼ਤੇ ਦੀ ਗੱਲ, ਮੈਂ ਇਹ ਰਿਸ਼ਤਾ ਕਰਵਾਉਣਾ ਆ ਤਾਂ ਕਰਵਾਉਣਾ ਆ। ਮੇਰੇ ਭਰਾ ਨੇ ਅੱਜ ਤੱਕ ਕੁਝ ਨਹੀਂ ਮੰਗਿਆ ਮੇਰੇ ਤੋਂ, ਅੱਜ ਪਹਿਲੀ ਵਾਰੀ ਮੰਗਿਆ ਤੇ ਉਹ ਵੀ ਅੱਖਾਂ 'ਚ ਹੰਝੂ ਭਰ ਕੇ। ਜੇ ਮੈਂ ਇਸ ਦੀ ਇਹ ਗੱਲ ਵੀ ਨਾ ਪੂਰੀ ਕਰ ਪਾਇਆ ਤਾਂ ਲਾਹਨਤ ਆ ਮੇਰੇ ਵੱਡੇ ਭਰਾ ਹੋਣ 'ਤੇ। ਤਾਇਆ ਕੋਈ ਨਾਲ ਖੜ੍ਹੇ ਜਾਂ ਨਾ ਖੜ੍ਹੇ, ਮੈਂ ਕਾਲੇ ਨਾਲ ਖੜ੍ਹਾ ਹਾਂ। ਇਸ ਦਾ ਵਿਆਹ ਮੈਂ ਕਰਵਾਊਂ ਹਰਲੀਨ ਨਾਲ। ਤਾਇਆ, ਉਹ ਤਾਂ ਠੀਕ ਆ ਪੁੱਤ, ਪਰ ਗੁਰਨਾਮ ਕੀ ਕਹਿੰਦਾ ਇਸ ਰਿਸ਼ਤੇ ਬਾਰੇ? ਉਹਨੂੰ ਕੋਈ ਇਤਰਾਜ਼ ਤਾਂ ਨਹੀਂ? ਹਰਨਾਮ, ਉਹ ਨਹੀਂ ਤਾਇਆ, ਉਹਨੂੰ ਕਿਉਂ ਇਤਰਾਜ਼ ਹੋਊ? ਉਹ ਤਾਂ ਖੁਸ਼ ਹੀ ਬਹੁਤ ਆ ਜਦ ਤੱਕ ਕਾਲੇ ਨੇ ਉਹਨਾਂ ਨੂੰ ਦੱਸਿਆ ਆ ਇਸ ਰਿਸ਼ਤੇ ਬਾਰੇ। ਬਾਕੀ ਮੈਂ ਹਰ ਗੁਰਨਾਮ ਨਾਲ ਗੱਲ ਕਰਕੇ ਦੱਸਦਾ ਆ ਅੱਗੇ ਕਿਵੇਂ ਕਰਨੀ ਆ। ਹਰਲੀਨ ਨੇ ਵੀ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ ਤੇ ਹਰਨਾਮ ਦੇ ਜਾਂਦੇ ਹੀ ਉਹ ਘਰੋਂ ਨਿਕਲ ਕੇ ਕਾਲੇ ਵੱਲ ਨੂੰ ਚੱਲ ਪਈ ਤੇ ਜਦੋਂ ਉਹ ਪਹੁੰਚੀ ਤਾਂ ਕਾਲਾ ਘਰ ਨਹੀਂ ਸੀ ਤੇ ਉਹ ਮੰਜੇ 'ਤੇ ਬੈਠ ਉਸ ਦੀ ਉਡੀਕ ਕਰਨ ਲੱਗ ਪਈ। ਅਚਾਨਕ ਉਸਦੀ ਨਜ਼ਰ ਪੌਣੇ 'ਤੇ ਪਈ ਜੋ ਮੰਜੇ ਦੇ ਸਿਰਹਾਣੇ ਬੰਨ੍ਹ ਕੇ ਰੱਖਿਆ ਹੋਇਆ ਸੀ। ਜਦ ਉਸਨੇ ਖੋਲ੍ਹ ਕੇ ਦੇਖਿਆ ਤਾਂ ਵਿੱਚ ਜਲੀਆਂ ਹੋਈਆਂ ਕੁਝ ਰੋਟੀਆਂ ਵਿੱਚ ਅਚਾਰ ਪਿਆ ਸੀ। ਇਹ ਦੇਖ ਉਸਨੂੰ ਰੋਣਾ ਆ ਗਿਆ ਤੇ ਇੰਨੇ ਨੂੰ ਕਾਲਾ ਮੋਢੇ 'ਤੇ ਕਹੀ ਰੱਖੀ ਅੰਦਰ ਆਇਆ ਤੇ ਹਰਲੀਨ ਸਾਹਮਣੇ ਮੰਜੇ 'ਤੇ ਬੈਠੀ ਰੋਂਦੀ ਦੇਖ ਕੇ ਕਹਿਣ ਲੱਗਾ। ਕਾਲਾ, ਹਰਲੀਨ ਤੁਸੀਂ ਇੱਥੇ ਤੇ ਆ ਕੇ ਰੋ ਕਿਉਂ ਰਹੇ ਹੋ? ਉਸ ਦੇ ਕੋਲ ਬੈਠ ਗਿਆ। ਹਰਲੀਨ, ਆ ਕੀ ਆਹ ਰੋਟੀਆਂ ਖਾਂਦੇ ਹੋ ਤੁਸੀਂ? ਪੌਣੇ ਵਾਲੀਆਂ ਰੋਟੀਆਂ ਕੱਢ ਕੇ ਉਸ ਦੇ ਦਿਖਾਉਂਦੀ ਹੋਈ ਕਹਿਣ ਲੱਗੀ। ਕਾਲਾ, ਉਹ ਨਹੀਂ ਜੀ, ਇਹ ਤਾਂ ਡੰਗਰਾਂ ਨੂੰ ਪਾਉਣ ਲਈ ਰੱਖੀਆਂ ਸੀ ਮੈਂ, ਸਵੇਰੇ ਪਾਉਣਾ ਭੁੱਲ ਗਿਆ। ਲਿਆ ਫੜਾ, ਹੁਣ ਪਾ ਆਵਾਂ ਉਹਨਾਂ ਨੂੰ। ਹਰਲੀਨ, ਕੁਲਵੀਰ ਤੈਨੂੰ ਜ਼ਰਾ ਵੀ ਸ਼ਰਮ ਨਹੀਂ ਆਉਂਦੀ ਮੈਨੂੰ ਝੂਠ ਬੋਲਦੀ ਨੂੰ? ਆਹ ਲੈ ਫੜ ਆਪਣੀਆਂ ਰੋਟੀਆਂ, ਮੈਂ ਚੱਲੀ ਆਂ। ਇੰਨਾ ਆਖ ਜਦ ਹਰਲੀਨ ਉੱਠ ਕੇ ਜਾਣ ਲੱਗੀ ਤਾਂ ਕਾਲੇ ਨੇ ਉਸ ਦਾ ਹੱਥ ਫੜ ਲਿਆ। ਹਰਲੀਨ, ਕੁਲਵੀਰ ਕੀ ਕਰ ਰਹੇ ਹੋ ਤੁਸੀਂ? ਛੱਡੋ ਮੇਰਾ ਹੱਥ, ਜੇ ਕਿਸੇ ਨੇ ਦੇਖ ਲਿਆ ਤਾਂ ਫਿਰ? ਕਾਲਾ, ਪਹਿਲਾਂ ਮੇਰੀ ਗੱਲ ਸੁਣੋ ਬੈਠ ਕੇ, ਫਿਰ ਛੱਡਾਂਗਾ, ਨਹੀਂ ਤੇ ਆ ਲੈਣ ਦਿਓ ਜੋ ਅੰਦਰ ਆਉਂਦਾ ਹੈ, ਦੇਖ ਲੈਣ ਦਿਓ ਜੋ ਦੇਖਦਾ ਹੈ। ਹਰਲੀਨ ਖਿਝਦੀ ਹੋਈ, ਪਾਗਲ ਹੋ ਤੁਸੀਂ? ਲੋ ਦੱਸੋ ਹੁਣ ਤੇ ਉਸਦੇ ਕੋਲ ਬੈਠ ਗਈ। ਕਾਲਾ ਗੁੱਸੇ 'ਚ ਆ ਮੇਰੇ ਨਾਲ ਕੱਲ੍ਹ ਵਾਲੀ ਗੱਲ ਕਰਕੇ, ਚਲੋ ਮਾਫ਼ ਕਰ ਦਿਓ। ਹਰਲੀਨ, ਨਹੀਂ ਕੁਲਵੀਰ, ਇੱਦਾਂ ਨਾ ਕਹੋ, ਤੁਸੀਂ ਕੋਈ ਗਲਤੀ ਥੋੜ੍ਹੀ ਕੀਤੀ ਆ। ਤੁਹਾਨੂੰ ਵੀ ਪੂਰਾ ਹੱਕ ਹੈ ਇਸ ਰਿਸ਼ਤੇ ਬਾਰੇ ਆਪਣੇ ਵੱਡਿਆਂ ਨਾਲ ਸਲਾਹ ਮਸ਼ਵਰਾ ਕਰਨ ਦਾ। ਇਹ ਰਿਸ਼ਤਾ ਸਾਡਾ ਇਕੱਲਿਆਂ ਦਾ ਨਹੀਂ ਜੁੜਨਾ, ਬਲਕਿ ਦੋ ਪਰਿਵਾਰਾਂ ਦਾ ਵੀ ਜੁੜਨਾ ਹੈ। ਨਾਲੇ ਸਾਨੂੰ ਵੀ ਇੱਕ ਦੂਜੇ ਬਾਰੇ ਚੰਗੀ ਤਰ੍ਹਾਂ ਜਾਣਨਾ ਚਾਹੀਦਾ ਹੈ। ਕਾਲਾ, ਹਾਂ ਸਹੀ ਕਹਿ ਰਹੇ ਹੋ ਤੁਸੀਂ ਵੀ। ਮੇਰੇ ਬਾਰੇ ਇੱਕ ਵਾਰੀ ਫਿਰ ਸੋਚ ਲਓ, ਜਿੱਦਾਂ ਦਾ ਵੀ ਮੈਂ ਹਾਂ ਤੁਹਾਡੇ ਸਾਹਮਣੇ ਹਾਂ, ਨਾ ਕੋਈ ਚੱਜ ਨਾਲ ਬੁਲਾਉਂਦਾ ਮੈਨੂੰ। ਭਾਬੀ ਦਾ ਵੀ ਤੁਹਾਨੂੰ ਪਤਾ ਹੀ ਆ ਜੋ ਜੋ ਕਰਦੀ ਆ ਮੇਰੇ ਨਾਲ।
ਹਰਲੀਨ, ਤੁਸੀਂ ਜਿੱਦਾਂ ਦੇ ਵੀ ਹੋ ਮੈਨੂੰ ਪਸੰਦ ਹੋ। ਮੈਂ ਹੋਰ ਕਿਸੇ ਤੋਂ ਕੀ ਲੈਣਾ ਆ? ਤੁਹਾਡੀ ਸਭ ਤੋਂ ਵਧੀਆ ਗੱਲ ਹੀ ਮੈਨੂੰ ਇਹ ਲੱਗੀ ਸੀ ਕਿ ਤੁਸੀਂ ਦਿਲ ਦੇ ਸਾਫ਼ ਹੋ ਤੇ ਬਹੁਤ ਚੰਗੇ ਹੋ। ਜੋ ਤੁਹਾਡੇ ਦਿਲ 'ਚ ਹੈ ਉਹੀ ਮੂੰਹ 'ਤੇ ਹੈ। ਹੋਰ ਲੋਕਾਂ ਵਰਗੇ ਨਹੀਂ ਹੋ। ਬਸ ਮੈਨੂੰ ਤਾਂ ਤੁਹਾਡੀ ਇਸੇ ਗੱਲ ਨਾਲ ਪਿਆਰ ਹੋ ਗਿਆ। ਕਹਿੰਦੇ ਆ ਵਿਸ਼ਵਾਸ ਪਿਆਰ ਦੀ ਪਹਿਲੀ ਪੌੜੀ ਦਾ ਪਹਿਲਾ ਡੰਡਾ ਹੁੰਦਾ ਹੈ ਤੇ ਉਸੇ ਵਿਸ਼ਵਾਸ ਨੂੰ ਪੱਕਾ ਕਰਦਿਆਂ ਹੋਇਆਂ ਅੱਜ ਮੈਂ ਤੁਹਾਨੂੰ ਤੁਹਾਡੇ ਅਤੀਤ ਬਾਰੇ ਕੁਝ ਦੱਸਣਾ ਹੈ। ਕਾਲਾ, ਹਾਂ ਦੱਸੋ ਕੀ ਦੱਸਣਾ ਹੈ? ਹਰਲੀਨ, ਕੁਲਵੀਰ ਮੇਰਾ ਪਹਿਲਾਂ ਵੀ ਵਿਆਹ ਹੋ ਚੁੱਕਾ ਹੈ ਜੋ ਹੁਣ ਟੁੱਟ ਚੁੱਕਾ ਹੈ। ਸਾਡੇ ਰਿਸ਼ਤੇਦਾਰ ਨੇ ਪੈਸੇ ਦੇ ਲਾਲਚ 'ਚ ਆ ਕੇ ਮੇਰਾ ਵਿਆਹ ਧੋਖੇ ਨਾਲ ਵੱਡੇ ਘਰ ਦੇ ਨਸ਼ੇੜੀ ਮੁੰਡੇ ਨਾਲ ਕਰਤਾ ਤੇ ਮੰਮੀ ਪਾਪਾ ਨੂੰ ਵੀ ਇਹੀ ਯਕੀਨ ਦਿਲਾਇਆ ਕਿ ਬਹੁਤ ਵਧੀਆ ਘਰ-ਬਾਰ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਆਪਣੀ ਧੀ ਰਾਜ ਕਰੂਗੀ। ਅੱਖਾਂ 'ਚ ਨਵੀਂ ਜ਼ਿੰਦਗੀ ਦੇ ਲਈ ਹਜ਼ਾਰਾਂ ਚਾਅ ਤੇ ਸੁਪਨੇ ਲੈ ਕੇ ਬਹੁਤ ਚਾਵਾਂ ਨਾਲ ਮੈਂ ਸਹੁਰੇ ਘਰ ਗਈ ਸੀ। ਪਰ ਜਦ ਸੁਹਾਗਰਾਤ 'ਤੇ ਮੇਰਾ ਪਤੀ ਸ਼ਰਾਬ ਨਾਲ ਰੱਜਿਆ ਕੇ ਮੇਰੇ ਸਾਹਮਣੇ ਬੈੱਡ 'ਤੇ ਡਿੱਗਾ ਤਾਂ ਉਸਦੇ ਸਾਰੇ ਕੱਪੜਿਆਂ 'ਚੋਂ ਹੀ ਨਹੀਂ ਬਲਕਿ ਜਿਸਮ 'ਚੋਂ ਵੀ ਸ਼ਰਾਬ ਦੀ ਬੂ ਆ ਰਹੀ ਸੀ। ਉਸਨੂੰ ਕੋਈ ਹੋਸ਼ੋ ਹਵਾਸ ਨਹੀਂ ਸੀ। ਮੈਂ ਸਾਰੀ ਰਾਤ ਰੋ ਰੋ ਕੇ ਕੱਟੀ ਤੇ ਮਨ ਹੀ ਮਨ ਸੋਚਦੀ ਰਹੀ ਕਿ ਰੱਬ ਨੇ ਮੈਨੂੰ ਕਿਹੜੇ ਨਾਲ ਕਿਹੜੇ ਜਨਮਾਂ ਦਾ ਵੈਰ ਕੱਢ ਲਿਆ ਹੈ। ਉਸ ਦਿਨ ਤੋਂ ਬਾਅਦ ਕਦੇ ਵੀ ਕੋਈ ਦਿਨ ਨਹੀਂ ਗਿਆ ਜਿਸ ਦਿਨ ਉਸਨੇ ਸ਼ਰਾਬ ਨਾ ਪੀਤੀ ਹੋਵੇ। ਕੋਈ ਕੰਮ ਨਹੀਂ ਕਰਦਾ ਸੀ, ਬਸ ਜੋ ਜ਼ਮੀਨ ਸੀ ਕੋਲ ਉਸ ਨੂੰ ਹੀ ਭੋਰ ਭੋਰ ਕੇ ਖਾਈ ਜਾਂਦਾ ਸੀ। ਕਿਹੜਾ ਨਸ਼ਾ ਸੀ ਜਿਹੜਾ ਉਹ ਨਹੀਂ ਕਰਦਾ ਸੀ? ਜਦ ਸੱਸ ਸਹੁਰੇ ਨਾਲ ਮੈਂ ਇਸ ਬਾਰੇ ਗੱਲ ਕੀਤੀ ਤਾਂ ਉਹਨਾਂ ਕੋਰਾ ਜਿਹਾ ਜਵਾਬ ਦੇ ਦਿੱਤਾ, ਵਿਆਹ ਕੇ ਤੈਨੂੰ ਕਿਸ ਲਈ ਲੈ ਕੇ ਆਂਦਾ ਆ, ਤੂੰ ਹੀ ਸਾਂਭ ਹੁਣ ਉਸਨੂੰ। ਉਹਨਾਂ ਤੋਂ ਅਜਿਹੇ ਜਵਾਬ ਦੀ ਮੈਨੂੰ ਬਿਲਕੁਲ ਉਮੀਦ ਨਹੀਂ ਸੀ। ਉਸਨੇ ਬਸ ਸਾਰਾ ਦਿਨ ਸ਼ਰਾਬ ਪੀ ਜਾਣੀ ਉਸਨੇ ਤੇ ਜੇ ਮੈਂ ਰੋਕਣਾ ਜਾਂ ਕੋਈ ਕੰਮ ਧੰਦਾ ਕਰਨ ਨੂੰ ਕਹਿਣਾ ਤਾਂ ਮੇਰੇ ਨਾਲ ਮਾਰ ਕੁਟਾਈ ਕਰਦਾ ਸੀ। ਉਸ ਘਰ ਵਿੱਚ ਜੋ ਨਰਕ ਮੈਂ ਕੱਟਿਆ ਆ ਉਹ ਮੈਂ ਹੀ ਜਾਣਦੀ ਹਾਂ। ਇੱਕ ਦਿਨ ਮੇਰੇ ਮੰਮੀ ਪਾਪਾ ਜਦ ਮੈਨੂੰ ਮਿਲਣ ਆਏ ਤਾਂ ਉਹਨਾਂ ਦੇ ਸਾਹਮਣੇ ਵੀ ਮੈਨੂੰ ਬਹੁਤ ਮੰਦਾ ਚੰਗਾ ਬੋਲਿਆ ਤੇ ਹੱਥ ਵੀ ਚੱਕਿਆ। ਜਦ ਪਾਪਾ ਵਿੱਚ ਬਚਾਅ ਕਰਨ ਲਈ ਆਏ ਤੇ ਉਸਨੇ ਉਹਨਾਂ 'ਤੇ ਵੀ ਹੱਥ ਚੱਕਿਆ। ਇਹ ਸਭ ਦੇਖ ਕੇ ਉਸ ਦਿਨ ਮੈਂ ਧੁਰ ਅੰਦਰੋਂ ਟੁੱਟ ਗਈ। ਮੇਰੀ ਬਚੀ ਖੁਚੀ ਹਿੰਮਤ ਵੀ ਜਵਾਬ ਦੇ ਗਈ ਤੇ ਮੈਂ ਉਸੇ ਦਿਨ ਆਪਣਾ ਸਹੁਰਾ ਘਰ ਛੱਡ ਦਿੱਤਾ। ਮੇਰੇ ਮੰਮੀ ਪਾਪਾ ਮੈਨੂੰ ਸਮਝਾਉਂਦੇ ਰਹਿੰਦੇ ਕਿ ਪੁੱਤ ਹੁਣ ਉਹੀ ਤੇਰਾ ਘਰ ਹੈ, ਪਰ ਮੈਂ ਉਹਨਾਂ ਨੂੰ ਸਾਫ਼-ਸਾਫ਼ ਕਹਿ ਦਿੱਤਾ, ਮੈਂ ਉਸ ਘਰ ਵਾਪਸ ਨਹੀਂ ਜਾਣਾ ਤੇ ਜੇ ਤੁਹਾਡੇ ਜ਼ਬਰਦਸਤੀ ਕਰਨ ਨਾਲ ਮੈਂ ਚਲੀ ਵੀ ਗਈ ਤਾਂ ਫਿਰ ਉੱਥੋਂ ਮੇਰੀ ਲਾਸ਼ ਹੀ ਵਾਪਸ ਆਊ। ਫਿਰ ਮੈਂ ਕਦੇ ਵਾਪਸ ਉਸ ਘਰ ਨਹੀਂ ਗਈ ਤੇ ਬਹੁਤ ਮੁਸ਼ਕਿਲ ਨਾਲ ਤਲਾਕ ਲੈ ਕੇ ਖਹਿੜਾ ਛੁਡਾਇਆ। ਉਸ ਫੈਮਿਲੀ ਨੇ ਰਲ ਕੇ ਜੋ ਜੋ ਮੇਰੇ ਨਾਲ ਕੀਤਾ ਨਾ, ਉਸਨੇ ਤਾਂ ਇੱਕ ਵਾਰੀ ਰਿਸ਼ਤਿਆਂ ਤੋਂ ਮੇਰੇ ਭਰੋਸਾ ਹੀ ਚੱਕਤਾ ਸੀ। ਮੈਂ ਸਾਰਾ ਸਾਰਾ ਦਿਨ ਘਰੇ ਕਮਰੇ 'ਚ ਬੰਦ ਹੋਈ ਰਹਿੰਦੀ, ਕਿਸੇ ਨਾਲ ਵੀ ਨਾ ਮਿਲਦੀ ਗਿਲਦੀ। ਫਿਰ ਮੇਰੇ ਮੰਮੀ ਪਾਪਾ ਨੇ ਸਮਝਾਇਆ, ਪੁੱਤ ਜਿੱਥੇ ਇਸ ਦੁਨੀਆ 'ਚ ਬੁਰੇ ਇਨਸਾਨ ਵੀ ਨੇ, ਉੱਥੇ ਹੀ ਅੱਛੇ ਇਨਸਾਨ ਵੀ ਨੇ, ਬਸ ਲੋੜ ਆ ਉਸ ਨੂੰ ਪਹਿਚਾਨਣ ਦੀ। ਮੈਂ ਫਿਰ ਤੋਂ ਜ਼ਿੰਦਗੀ ਨੂੰ ਹੌਲੀ-ਹੌਲੀ ਜਿਉਣਾ ਸ਼ੁਰੂ ਕੀਤਾ।
ਪਾਪਾ ਦੀ ਇੱਕ ਟੀਚਰ ਦੋਸਤ ਘਰ ਆਏ ਉਹਨਾਂ ਨੂੰ ਆਪਣੀ ਰਿਟਾਇਰਮੈਂਟ ਫੰਕਸ਼ਨ ਦਾ ਸੱਦਾ ਦੇਣ। ਮੈਂ ਬੱਚਿਆਂ ਨੂੰ ਬੈਠੀ ਟਿਊਸ਼ਨ ਪੜ੍ਹਾ ਰਹੀ ਸੀ ਤਾਂ ਉਹ ਆ ਕੇ ਮੇਰੇ ਕੋਲ ਬੈਠ ਗਏ। ਮੈਨੂੰ ਦੇਖਦੇ ਹੋਏ ਪੁੱਛਣ ਲੱਗੇ, ਪੁੱਤ ਤੂੰ ਟੀਚਰ ਦੀ ਜੌਬ ਕਰੇਂਗੀ? ਫਿਰ ਉਹਨਾਂ ਨੇ ਪਾਪਾ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਵੀ ਮੈਨੂੰ ਆਪਣੇ ਦੋਸਤ ਦੇ ਸਕੂਲ 'ਚ ਟੀਚਰ ਦੀ ਪੋਸਟ ਵਾਸਤੇ ਅਪਲਾਈ ਕਰਨ ਲਈ ਅਤੇ ਜਿਸ ਵਿੱਚ ਮੈਂ ਸਿਲੈਕਟ ਵੀ ਹੋ ਗਈ ਅਤੇ ਟੀਚਰ ਲੱਗ ਗਈ। ਤਾਇਆ ਜੀ ਪਾਪਾ ਨੂੰ ਇੱਕ ਦਿਨ ਬਾਜ਼ਾਰ 'ਚ ਮਿਲੇ ਸਨ। ਉਹ ਉਹਨਾਂ ਨੂੰ ਘਰ ਲੈ ਆਏ ਅਤੇ ਉਹ ਜਾਣ ਲੱਗੇ ਸਾਨੂੰ ਛੁੱਟੀਆਂ 'ਚ ਪਿੰਡ ਆਉਣ ਦਾ ਸੱਦਾ ਦੇ ਕੇ ਗਏ। ਪਾਪਾ ਤਾਂ ਕੰਮ 'ਚ ਬਿਜ਼ੀ ਰਹਿੰਦੇ ਨੇ ਅਤੇ ਮੰਮੀ ਨੇ ਫਿਰ ਮੈਨੂੰ ਭੇਜ ਦਿੱਤਾ ਛੁੱਟੀਆਂ ਕੱਟਣ ਲਈ ਪਿੰਡ ਅਤੇ ਇੱਥੇ ਆ ਕੇ ਤੇਰੇ ਨਾਲ ਮੁਲਾਕਾਤ ਹੋਈ। ਪਾਪਾ ਸਹੀ ਹੀ ਕਹਿੰਦੇ ਸੀ, ਜਿੱਥੇ ਇਸ ਦੁਨੀਆ 'ਚ ਬੁਰੇ ਇਨਸਾਨ ਹਨ ਅਤੇ ਚੰਗੇ ਵੀ ਹਨ, ਬਸ ਲੋੜ ਹੈ ਉਹਨਾਂ ਨੂੰ ਲੱਭਣ ਦੀ ਅਤੇ ਮੈਨੂੰ ਸੱਚੀ ਅੱਜ ਬਹੁਤ ਖੁਸ਼ੀ ਆ ਕਿ ਮੈਂ ਉਸ ਨੂੰ ਲੱਭ ਲਿਆ ਹੈ। ਇੰਨਾ ਆਖ ਹਰਲੀਨ ਰੋਂਦੀ ਹੋਈ ਕੁਲਵੀਰ ਦੇ ਗਲ ਨਾਲ ਲੱਗ ਗਈ ਅਤੇ ਕਹਿਣ ਲੱਗੀ ਕਿ ਹੁਣ ਤੁਸੀਂ ਵੀ ਤਾਂ ਨਹੀਂ ਮੈਨੂੰ ਛੱਡ ਕੇ ਚਲੇ ਜਾਓਗੇ ਨਾ? ਕਾਲਾ, ਲੈ ਕਮਲੀ ਹੋ ਗਈ, ਕਿਹੋ ਜਿਹੀਆਂ ਗੱਲਾਂ ਕਰ ਰਹੀ ਆਂ, ਜੇ ਲਾਈਆਂ ਨੇ ਤਾਂ ਤੋੜ ਵੀ ਚੜ੍ਹਾਊਂ। ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅਤੀਤ ਨਾਲ, ਬਸ ਹੁਣ ਤਾਂ ਮੇਰੀ ਇਹੋ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਜ਼ਿੰਦਗੀ ਦੀ ਹਰ ਖੁਸ਼ੀ ਦੇਵਾਂ ਜਿਸ ਦੇ ਤੁਸੀਂ ਹੱਕਦਾਰ ਹੋ। ਅਗਲੇ ਦਿਨ ਗੁਰਨਾਮ ਤੇ ਉਸਦੇ ਘਰਵਾਲੀ ਪਿੰਡ ਆਏ ਹਰਲੀਨ ਨੂੰ ਮਿਲਣ ਲਈ ਤੇ ਜਦੋਂ ਉਹ ਘਰ ਹਰਨਾਮ ਤੇ ਆਪਣੀ ਭਾਬੀ ਨੂੰ ਮਿਲਣ ਗਿਆ ਤਾਂ ਉਹ ਹਰਨਾਮ ਵਿਹੜੇ 'ਚ ਬੈਠਾ ਰੋਟੀ ਖਾ ਰਿਹਾ ਸੀ। ਜਾ ਕੇ ਉਸ ਨੂੰ ਮਿਲੇ ਤੇ ਹਾਲ ਚਾਲ ਪੁੱਛਿਆ ਤੇ ਉਸਨੇ ਚਰਨੋਂ ਨੂੰ ਪ੍ਰਾਹੁਣਿਆਂ ਲਈ ਵੀ ਚਾਹ ਪਾਣੀ ਲਿਆਉਣ ਨੂੰ ਕਿਹਾ। ਜਦੋਂ ਉਹ ਕਮਰੇ 'ਚੋਂ ਬਾਹਰ ਆਈ ਤਾਂ ਗੁਰਨਾਮ ਤੇ ਉਸਦੇ ਘਰਵਾਲੀ ਨੂੰ ਦੇਖ ਕੇ ਉਹ ਸੜ ਬੁਝ ਗਈ। ਉਹ ਅੰਦਰ ਗਈ, ਚਾਹ ਕੱਪਾਂ 'ਚ ਪਾ ਕੇ ਬੁੜਬੁੜ ਕਰਦੀ ਹੋਈ ਉਹਨਾਂ ਅੱਗੇ ਰੱਖ ਗਈ। ਜਦ ਗੁਰਨਾਮ ਨੇ ਪੈਰੀਂ ਹੱਥ ਲਾਉਂਦਿਆਂ ਉਹਨਾਂ ਦਾ ਹਾਲ ਚਾਲ ਪੁੱਛਿਆ ਤਾਂ ਉਹ ਕਹਿਣ ਲੱਗੀ, ਨਾ ਹਾਲ ਚਾਲ ਨੂੰ ਕੀ ਮੇਰੇ ਗੋਲੀ ਵੱਜੀ ਆ, ਚੰਗੀ ਭਲੀ ਤੁਰੀ ਫਿਰਦੀ ਆਂ ਹਾਲੇ ਤਾਂ। ਲੈ ਭੈਣ, ਅਸੀਂ ਤਾਂ ਇੰਨੇ ਖੁਸ਼ੀਆਂ ਦੇ ਮੌਕੇ 'ਤੇ ਆਏ ਹਾਂ ਤੇ ਇਹਨਾਂ ਨੇ ਤਾਂ ਸਿਰਫ ਹਾਲ ਹੀ ਪੁੱਛਿਆ ਹੈ, ਕੁਝ ਕਿਹਾ ਥੋੜ੍ਹੀ ਆ, ਕਿਰਨ ਕਹਿਣ ਲੱਗੀ। ਚਰਨੋਂ, ਨੀ ਤੂੰ ਤਾਂ ਰਹਿਣ ਦੇ, ਟਕੀ ਹੀ ਰਹਿ ਜਿੱਥੇ ਆ ਤੂੰ, ਇਹ ਸਾਰੇ ਪਵਾੜੇ ਤੇਰੇ ਹੀ ਪਾਏ ਹੋਏ ਨੇ। ਨਾ ਤੂੰ ਹੀ ਆ ਜੋ ਕਾਲੇ ਨੂੰ ਲੂਤੀਆਂ ਲਾ ਲਾ ਕੇ ਸ਼ਹਿਰੋਂ ਭੇਜਦੀ ਰਹਿੰਦੀ ਆ, ਆਪਣੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਫਸਾ ਕੇ ਮੇਰੇ ਦਿਓਰ ਨੂੰ ਕਾਬੂ 'ਚ ਕਰ ਲਿਆ, ਨੀ ਤੂੰ ਫੱਫੇ ਕੁੱਟਣੀ ਨੇ। ਹਰਨਾਮ, ਚਰਨੋਂ, ਘਰ ਆਏ ਮਹਿਮਾਨ ਨਾਲ ਗੱਲ ਕਰਨ ਦੀ ਵੀ ਅਕਲ ਭੁੱਲ ਗਈ ਹੈ ਤੈਨੂੰ। ਚਰਨੋਂ, ਨਾ ਮਹਿਮਾਨ ਹੋਣਗੇ ਤੁਹਾਡੇ, ਮੇਰੇ ਕੀ ਸਾਲੇ ਲੱਗਦੇ ਆ, ਜਦ ਦੇਖੋ ਮੂੰਹ ਚੱਕ ਕੇ ਆ ਜਾਂਦੇ ਆ ਬੇਸ਼ਰਮਾਂ ਵਾਂਗ। ਇੰਨੀ ਗੱਲ ਸੁਣ ਗੁਰਨਾਮ ਚਾਹ ਚੜ੍ਹ ਵਿਚਾਲੇ ਉੱਠ ਖੜ੍ਹਾ ਹੋਇਆ ਤੇ ਕਿਰਨ ਨੂੰ ਲੈ ਕੇ ਚੁੱਪ ਕਰਕੇ ਬਾਹਰ ਵੱਲ ਨੂੰ ਚੱਲ ਪਿਆ। ਹਰਨਾਮ ਚਰਨੋਂ ਨਾਲ ਲੜਨ ਲੱਗ ਪਿਆ, ਨਾ ਤੇਰੀ ਲੁਤਰੋਂ ਨੂੰ ਕਦੇ ਜਿੰਦਰਾ ਵੀ ਮਾਰ ਕੇ ਰੱਖ ਲਿਆ ਕਰ, ਤੇ ਉਹ ਰੋਟੀ ਵਿਚਾਲੇ ਹੀ ਛੱਡ ਸਿਰ ਫੜ ਕੇ ਬਹਿ ਗਿਆ।
ਗੁਰਨਾਮ ਹੁਣੀ ਦੂਜੇ ਘਰ ਕਾਲੇ ਕੋਲ ਆ ਗਏ। ਉਹ ਕੰਮ ਤੋਂ ਵਿਹਲਾ ਹੋ ਕੇ ਹੱਥ ਮੂੰਹ ਧੋ ਰਿਹਾ ਸੀ। ਭਰਾ ਭਰਜਾਈ ਨੂੰ ਆਈ ਦੇਖ ਪਰਨੇ ਨਾਲ ਮੂੰਹ ਸਾਫ਼ ਕਰਦਾ ਹੋਇਆ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਮੰਜਾ ਡਾਹ ਕੇ ਉੱਤੇ ਦਰੀ ਵਿਛਾਈ ਤੇ ਬੈਠਣ ਲਈ ਕਿਹਾ। ਭਾਬੀ, ਕੁਲਵੀਰ ਛੇਤੀ ਨਾਲ ਸਾਫ਼ ਜਿਹੇ ਕੱਪੜੇ ਪਾ ਲਾ ਤੇ ਚੱਲ ਮੇਰੇ ਨਾਲ, ਆਪਾਂ ਤੇਰੀ ਤਾਈ ਦੇ ਘਰ ਜਾਣਾ ਆ। ਉਹ ਕੱਪੜੇ ਬਦਲ ਕੇ ਆ ਗਿਆ ਤੇ ਜਦ ਉਸਨੇ ਚਾਹ ਪਾਣੀ ਨੂੰ ਪੁੱਛਿਆ ਤਾਂ ਉਹਨਾਂ ਕਿਹਾ, ਨਾ ਵੀ ਦਿਉਰਾ, ਹਾਲੇ ਤਾਂ ਤੇਰੀ ਭਾਬੀ ਵਾਲੀ ਨਹੀਂ ਹਜ਼ਮ ਹੋਈ। ਇਹ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ ਤੇ ਫਿਰ ਉਹ ਤਾਈ ਵੱਲ ਨੂੰ ਜਾਣ ਲਈ ਗੱਡੀ 'ਚ ਬੈਠ ਗਏ। ਉਹ ਸਾਰੇ ਗੱਡੀ 'ਚ ਬੈਠ ਕੇ ਤਾਈ ਦੇ ਘਰ ਵੱਲ ਨੂੰ ਤੁਰੇ ਹੀ ਸਨ ਕਿ ਗੁਰਨਾਮ ਨੂੰ ਅਚਾਨਕ ਫੋਨ ਆ ਗਿਆ। ਐਮ ਡੀ ਨੇ ਜ਼ਰੂਰੀ ਮੀਟਿੰਗ ਬੁਲਾਈ ਤੇ ਸਭ ਨੂੰ ਹੁਣੇ ਪਹੁੰਚਣ ਲਈ ਕਿਹਾ ਹੈ। ਜਦ ਉਹ ਇਹ ਗੱਲ ਉਹਨਾਂ ਨੂੰ ਦੱਸਦਾ ਹੈ ਤਾਂ ਕਿਰਨ ਦਾ ਤਾਂ ਸਾਰਾ ਮੂਡ ਆਫ ਹੋ ਜਾਂਦਾ ਹੈ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।